ਤਪਾ ਢਿੱਲਵਾਂ ਰੋਡ ਤੇ ਸਥਿਤ ਸਰਕਾਰੀ ਹਸਪਤਾਲ ਦੇ ਅਤੇ ਸੂਰਿਆ ਸਿਟੀ ਦੇ ਨਾਲ ਸਥਿਤ ਮਾਤਾ ਨੈਣਾ ਦੇਵੀ ਮੰਦਿਰ ਤਪਾ, ਜਿੱਥੇ ਹਰ ਸਮੇਂ ਸ਼ਰਧਾਲੂ ਮਾਂ ਨੈਣਾ ਦੇਵੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਬਹੁਤ ਹੀ ਭਵਿਆ ਮੰਦਿਰ। ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਬਾਹਰ ਵੀਰ ਹਨੂਮਾਨ ਜੀ ਦਾ ਸਰੂਪ ਅਤੇ ਦੂਜੇ ਪਾਸੇ ਭੈਰੋਨਾਥ ਜੀ ਦਾ ਸਰੂਪ ਲਗਾਇਆ ਗਿਆ ਹੈ। ਉਸ ਤੋਂ ਅੱਗੇ ਮਾਤਾ ਸ਼ੇਰ ਦੀ ਸਵਾਰੀ ਕਰਦੀ ਹੈ। ਦੋ ਸ਼ੇਰ ਮਾਤਾ ਦੇ ਮੰਦਿਰ ਅੱਗੇ ਲਗਾਏ ਗਏ ਨੇ। ਤੁਹਾਨੂੰ ਮਾਂ ਨੈਣਾ ਦੇਵੀ ਦੇ ਦਰਸ਼ਨ ਕਰਵਾ ਰਹੇ ਹਾਂ, ਨਾਲ ਹੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਾਤਾ ਦੀ ਪਿੰਡੀ ਦੇ। ਜੋ ਸ਼ਰਧਾਲੂ ਮਾਤਾ ਨੈਣਾ ਦੇਵੀ ਮੰਦਿਰ ਹਿਮਾਚਲ ਵਿਖੇ ਨਹੀਂ ਜਾ ਸਕਦੇ, ਉਹ ਮਾਤਾ ਨੈਣਾ ਦੇਵੀ ਮੰਦਿਰ ਤਪਾ ਵਿਖੇ ਆ ਕੇ ਆਪਣੀਆਂ ਮਨੋਕਾਮਨਾ ਮਾਂ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਨੇ। ਮਾਤਾ ਰਾਣੀ ਉਹਨਾਂ ਦੀਆਂ ਹਰ ਮਨੋਕਾਮਨਾ ਪੂਰਨ ਕਰਦੀ ਹੈ। ਮਾਂ ਨੈਣਾ ਦੇਵੀ ਮੰਦਿਰ ਵਿਖੇ ਲੰਗਰ ਕਮੇਟੀ ਬਣੀ ਹੋਈ ਹੈ, ਜੋ ਸਾਲ ਦੇ ਵਿੱਚ ਮਹਾਮਾਈ ਦਾ ਵਿਸ਼ਾਲ ਜਾਗਰਣ ਅਤੇ ਮਾਂ ਨੈਣਾ ਦੇਵੀ ਮੰਦਿਰ ਹਿਮਾਚਲ ਵਿਖੇ ਸਾਲਾਨਾ ਲੰਗਰ ਲਗਾਉਂਦੀ ਹੈ, ਜਿਸ ਵਿੱਚ ਸ਼ਹਿਰ ਵਾਸੀਆਂ, ਪਿੰਡ ਵਾਸੀਆਂ ਅਤੇ ਹੋਰ ਦਾਨਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਮਾਂ ਨੈਣਾ ਦੇਵੀ ਮੰਦਿਰ ਤਪਾ ਵਿਖੇ ਆਓ ਅਤੇ ਪੁੰਨ ਦੇ ਭਾਗੀ ਬਣੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਮਾਂ ਹਰ ਭਗਤਾਂ ਦੀਆਂ ਮਨੋਕਾਮਨਾ ਪੂਰਨ ਕਰੇਗੀ। ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ, ਤੇਰੀ ਸਦਾ ਹੀ ਜੈ। ਹਾਂਜੀ ਪੰਡਿਤ ਜੀ, ਇਹ ਮਾਤਾ ਨੈਣਾ ਦੇਵੀ ਮੰਦਿਰ ਕਿਹੜੇ ਸੰਨ ਦੇ ਵਿੱਚ ਬਣਿਆ, ਇਸ ਬਾਰੇ ਸਾਡੇ ਸੰਗਤਾਂ ਨੂੰ ਜਾਣਕਾਰੀ ਦਿਓ।
ਮਾਤਾ ਨੈਣਾ ਦੇਵੀ ਦੀ ਜੈ ਹੋ। ਮਾਤਾ ਜੀ ਦਾ ਮੰਦਿਰ 2007 ਦੇ ਵਿੱਚ ਬਣਿਆ ਜੀ, ਔਰ ਉਸ ਵਕਤ ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ ਜੀ, ਤੇ ਸਾਰੇ ਹੀ ਗ੍ਰਾਮ ਸਮਾਜ ਦੇ ਵਿੱਚ ਸਾਰੇ ਭਗਤਾਂ ਦੇ ਦੁਆਰਾ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਜੀ। ਔਰ ਆਪਣੇ ਲਛਮਣ ਦਾਸ ਜੀ ਔਰ ਸਾਰੇ ਹੀ ਮੈਂਬਰ ਕਮੇਟੀ, ਲੰਗਰ ਕਮੇਟੀ, ਉਹਨਾਂ ਦੇ ਦੁਆਰੋਂ ਇੱਥੇ ਆਪਣੇ ਮਹਾਮਾਈ ਨੈਣਾ ਦੇਵੀ ਦੇ ਮੰਦਿਰ ਦਾ ਜੋ ਨੀਂਹ ਪੱਥਰ ਰੱਖਿਆ ਗਿਆ ਔਰ ਮਹਾਮਾਈ ਜੀ ਦੀ ਕਿਰਪਾ ਦੇ ਨਾਲ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮੰਦਿਰ ਬਣਿਆ ਜੀ। ਸੋ ਉਸ ਤੋਂ ਬਾਅਦ ਇਸ ਮੰਦਿਰ ਦੇ ਢਿਲਵਾਂ ਰੋਡ ਨੈਣਾ ਦੇਵੀ ਦਾ ਮੰਦਿਰ ਹੈ, ਜੋ ਨੇੜੇ ਹਸਪਤਾਲ ਹੈ। ਸੋ ਮਹਾਮਾਈ ਨੈਣਾ ਦੇਵੀ ਦੀ ਕਿਰਪਾ ਦੇ ਨਾਲ ਔਰ ਇੱਥੇ ਦੂਰੋਂ ਦੂਰੋਂ ਭਗਤ ਆਉਂਦੇ ਨੇ ਜੀ ਔਰ ਮਾਤਾ ਜੀ ਦਾ ਦਰਸ਼ਨ ਪਾਉਂਦੇ ਨੇ। ਔਰ ਜੋ ਵੀ ਮਹਾਮਾਈ ਨੈਣਾ ਦੇਵੀ ਹਿਮਾਚਲ ਵਿੱਚ ਨਹੀਂ ਜਾ ਸਕਦੇ, ਸੋ ਉਹ ਢਿਲਵਾਂ ਰੋਡ ਤਪਾ ਮੰਡੀ ਦੇ ਵਿੱਚ ਮੰਦਿਰ ਬਣਿਆ ਹੋਇਆ ਮਹਾਮਾਈ ਜੀ ਦਾ, ਆ ਕੇ ਦਰਸ਼ਨ ਕਰਨ ਔਰ ਮਹਾਮਾਈ ਜੀ ਦਾ ਆਸ਼ੀਰਵਾਦ ਪਾਉਣ। ਜੈ ਮਾਤਾ ਨੈਣਾ ਦੇਵੀ।
ਹਾਂਜੀ, ਆਪਣੇ ਨੈਣਾ ਦੇਵੀ ਮੰਦਿਰ ਤਪਾ ਵਿਖੇ ਨੈਣਾ ਦੇਵੀ ਲੰਗਰ ਕਮੇਟੀ ਦਾ ਵੀ ਬਣੀ ਹੋਈ ਹੈ, ਉਸ ਦੇ ਸੰਬੰਧ ਵਿੱਚ ਕਮੇਟੀ ਵੱਲੋਂ ਕੀ ਕੀ ਕੀਤਾ ਜਾਂਦਾ ਹੈ, ਉਸ ਸੰਬੰਧ ਜਾਣਕਾਰੀ ਦਿਓ।
ਹਾਂ ਜੀ, ਅਸੀਂ ਨੈਣਾ ਦੇਵੀ ਲੰਗਰ ਕਮੇਟੀ ਦੇ ਮੈਂਬਰ ਹਾਂ ਜੀ, ਜਿਹਦਾ ਮੈਂ ਕੈਸ਼ੀਅਰ ਦਾ ਮੈਂਬਰ ਬਣਿਆ ਵਾ ਅਤੇ ਅਸੀਂ 34 ਸਾਲ ਹੋ ਗਏ ਮਾਤਾ ਨੈਣਾ ਦੇਵੀ ਦੇ ਦਰਬਾਰ 'ਤੇ ਲੰਗਰ ਲਗਾਉਂਦਿਆਂ ਨੂੰ, ਜਿਹਦੇ ਵਿੱਚ ਹਰੇਕ ਸਾਉਣ ਦੇ ਮਹੀਨੇ ਲੰਗਰ ਲਾਇਆ ਜਾਂਦਾ ਜੀ। ਸਾਰੇ ਭਗਤਾਂ ਨੂੰ ਬੇਨਤੀ ਹੈ ਵੀ ਹਿਮਾਚਲ 'ਚ ਪਹੁੰਚੋ ਅਤੇ ਲੰਗਰ ਦੀ ਉਹ ਕਰੋ, ਉਪਮਾ ਕਰੋ। ਅਤੇ ਅਸੀਂ ਆਏ ਮਹੀਨੇ ਇੱਥੇ ਵੀ ਲੰਗਰ ਲਾ ਰਹੇ ਹਾਂ ਨੈਣਾ ਦੇਵੀ ਮੰਡੀ ਤਪਾ ਵਿਖੇ। ਸਾਰੇ ਭਗਤਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਦਾਨ ਦੇ ਕੇ ਇਸ ਲੰਗਰ ਦੀ ਉੱਤਮ ਵਧਾਓ।
ਤੇ ਤੁਸੀਂ ਹੋਰ ਕੀ ਪ੍ਰੋਗਰਾਮ ਕਰਵਾਉਂਦੇ ਹੋ ਜੀ ਲੰਗਰ ਤੇ ਇੱਥੋਂ ਇਲਾਵਾ?
ਔਰ ਅਸੀਂ ਆਏ 20 ਅਪ੍ਰੈਲ ਨੂੰ ਜੀ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ ਅਤੇ ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰਦੇ ਹਾਂ ਜੀ, ਜਿਵੇਂ ਕੋਈ ਜਨਮ ਅਸ਼ਟਮੀ ਆ ਗਈ ਜੀ, ਕੋਈ ਰਾਮਨੌਮੀ ਆ ਗਈ ਜਾਂ ਕਿਹੜਾ ਨਵਰਾਤੇ ਆ ਗਏ, ਇਹਨਾਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਅਤੇ ਵੱਧ ਚੜ੍ਹ ਕੇ ਕੰਮ ਕਰਦੇ ਹਾਂ।
ਜੋ ਤੁਸੀਂ ਨੈਣਾ ਦੇਵੀ ਵਿਖੇ, ਹਿਮਾਚਲ ਪ੍ਰਦੇਸ਼ ਵਿਖੇ ਲੰਗਰ ਲਾਉਂਦੇ ਹੋ, ਉਸ ਤੋਂ ਪਹਿਲਾਂ ਵੀ ਕੋਈ ਪ੍ਰੋਗਰਾਮ ਕਰਦੇ ਹੋ?
ਉਸ ਤੋਂ ਪਹਿਲਾਂ ਇੱਥੇ ਹੀ ਜਾਗਰਣ ਕਰਦੇ ਹਾਂ ਜੀ ਆਏ ਸਾਲ ਜੀ ਮਾਤਾ ਦਾ। ਉੱਥੇ ਜਾਗਰਣ ਕਰਕੇ ਜੀ ਉਦੋਂ ਮਗਰੋਂ ਅਸੀਂ ਲੰਗਰ ਲੈ ਕੇ ਤੁਰਦੇ ਹਾਂ ਅਤੇ ਜਿਹੜੀ ਸਾਰੇ ਭਗਤਾਂ ਦੀ ਮੰਡੀ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੋ ਰਿਹਾ ਜੀ।
ਠੀਕ ਹੈ ਜੀ। ਇਹ ਕਿੰਨੇ ਦਿਨ ਲੰਗਰ ਲਾਉਂਦੇ ਹੋ ਤੁਸੀਂ ਨੈਣਾ ਦੇਵੀ ਮੰਦਿਰ ਵਿਖੇ?
ਅਸੀਂ ਉੱਥੇ ਨੈਣਾ ਦੇਵੀ ਹਿਮਾਚਲ ਵਿਖੇ 10 ਦਿਨ ਲੰਗਰ ਲਗਾਉਂਦੇ ਹਾਂ ਜੀ। 2 ਦਿਨ ਪਹਿਲਾਂ ਜਾਂਦੇ ਹਾਂ ਨਵਰਾਤਿਆਂ ਤੋਂ ਅਤੇ ਇੱਕ ਦਿਨ ਬਾਅਦ 'ਚ ਆਉਂਦੇ ਹਾਂ ਜੀ।
ਇਹ ਕਿੰਨੇ ਮੈਂਬਰ ਹੈ ਜੀ, ਕਮੇਟੀ ਮੈਂਬਰ?
ਸਾਡੇ ਮੈਂਬਰ ਜੀ 20-22 ਮੈਂਬਰ ਨੇ ਸਾਡੇ ਕੋਲ, ਕਮੇਟੀ ਮੈਂਬਰ, ਜਿਹੜੇ ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰਦੇ ਆ ਜੀ। ਕੋਈ ਬੰਦਾ ਸਾਡੇ ਕੋਲ ਉਹ ਨਹੀਂ ਹੈਗਾ, ਸਾਰੇ ਫਰੀ ਸੇਵਾ ਨੇ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਬਸ ਇਹੀ ਕਹਿਣਾ ਜੀ, ਮੰਡੀ ਨਿਵਾਸੀਆਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਸਾਡੇ ਨਾਲ ਰਲ ਕੇ ਚੱਲੋ।
ਠੀਕ।
ਹਾਂਜੀ ਸ਼੍ਰੀ ਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਮਾਤਾ ਨੈਣਾ ਦੇਵੀ ਦੀ ਜੀ। ਇਹ ਮਾਤਾ ਨੈਣਾ ਦੇਵੀ ਦੇ ਮੰਦਿਰ ਦੀ ਮੂਰਤੀ ਦੀ ਸਥਾਪਨਾ ਜੀ 17 ਸਾਲ ਪਹਿਲਾਂ ਕਰਾਈ ਸੀ। ਮੰਡੀ ਦੇ ਸਹਿਯੋਗ ਨਾਲ ਇਹ ਮੂਰਤੀ ਦੀ ਸਥਾਪਨਾ ਹੋਈ ਸੀ। ਇਹ ਬੜੀ ਰਮਣੀਕ ਤੇ ਪੂਜਨੀਆ ਮਾਤਾ ਨੈਣਾ ਦੇਵੀ ਹੈ। ਇੱਥੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਇੱਥੇ ਬਹੁਤ ਲੋਕ ਸ਼ਹਿਰ ਤੋਂ ਬਾਹਰ ਵੀ ਆ ਕੇ ਆਪਣੀਆਂ ਸੁੱਖਾਂ ਸੁੱਖਦੇ ਨੇ ਤੇ ਪੂਰੀਆਂ ਹੁੰਦੀਆਂ ਨੇ। ਜਿਹੜੇ ਲੋਕ ਮਾਂ ਨੈਣਾ ਦੇਵੀ ਦੇ ਦਰਬਾਰ 'ਚ ਨਵਰਾਤਿਆਂ 'ਚ ਨਹੀਂ ਜਾ ਸਕਦੇ, ਉਹ ਆਪਣੀਆਂ ਮਨੋਕਾਮਨਾ ਇੱਥੇ ਆ ਕੇ ਪੂਰੀਆਂ ਕਰਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵੀ ਹੈ ਜੀ। ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਅੰਦਰ ਮੂਰਤੀ ਦੇ ਨਾਲ ਮਾਤਾ ਦੀ ਪਿੰਡੀ ਦੀ ਵੀ ਸਥਾਪਨਾ ਕੀਤੀ ਗਈ ਹੈ, ਜਿੱਥੇ ਹਰ ਇੱਕ ਮਨੋਕਾਮਨਾ ਪੂਰਨ ਹੁੰਦੀ ਹੈ। ਸਾਰੇ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਆਓ ਤੇ ਆ ਕੇ ਆਪਣੀ ਕੋਈ ਵੀ ਮਨੋਕਾਮਨਾ ਸੁੱਖ ਸੁੱਖੋ ਤੇ ਪੂਰੀ ਹੋਊਗੀ।